ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਭਾਜੀ ਗੁਰਮੇਲ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ। ਇੱਕ ਵੀਡੀਓ ਦੋਸਤੋ ਅੱਜ ਤੋਂ ਕੋਈ 10 15 ਕੁ ਦਿਨ ਜਿਹੜਾ ਦੋਸਤੋ ਪਹਿਲਾਂ ਪਾਈ ਸੀ ਆਪਾਂ ਇਸ ਘਰੋਂ, ਉਹਨਾਂ ਦੇ ਵਿੱਚ ਉਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਾਲ ਦਿਖਾਇਆ ਸੀਗਾ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੇ ਕੋਈ ਪੰਜ ਚਾਰ ਜਿਹੜੀਆਂ ਦੋਸਤੋ ਵਹਿੜਾਂ ਸੀਗੀਆਂ ਤੇ ਬੜੇ ਸਾਫ਼ ਸੁਥਰੇ ਪਸ਼ੂ ਸੀਗੇ। ਉਹਨਾਂ ਪਸ਼ੂਆਂ ਤੋਂ ਬਾਅਦ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਸ਼ੂ ਆ ਦੋਸਤੋ, ਠੀਕ ਆ ਜੀ, ਵਿਕੇ ਵੀ ਆ, ਸੇਲ ਹੋਏ ਆ ਤੇ ਸੇਲ ਪਰਚੇਜ ਦਾ ਕੰਮ ਆ, ਠੀਕ ਆ ਜੀ। ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਆ। ਸੋ ਸਮੇਂ-ਸਮੇਂ ਦੇ ਨਾਲ ਕੋਈ ਵੀਰ ਆਪਣਾ ਕੰਟੈਕਟ ਤੁਸੀਂ ਬਣਾ ਕੇ ਰੱਖ ਸਕਦੇ ਜੀ। ਅੱਜ ਦੋਸਤੋ ਟੋਟਲ ਜਿਹੜੇ ਆ ਇਸ ਵੀਡੀਓ ਦੇ ਵਿੱਚ ਨਗ, ਉਹ ਆਪਾਂ ਤੁਹਾਨੂੰ 6 ਘੱਟੋ ਘੱਟ ਵਹਿੜਾਂ ਜਿਹੜੀਆਂ ਦੋਸਤੋ 6 ਵਹਿੜਾਂ ਦਿਖਾ ਦਾਂਗੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਕੋਈ ਇੱਕ ਵਹਿੜ ਸੂਈ ਆ, ਇੱਕ ਝੋਟੀ ਸੂਈ ਆ, ਠੀਕ ਆ ਜੀ। ਬਾਕੀ 4 ਤੋਂ 5 ਜਿਹੜੇ ਨਗ ਆ ਉਹ ਗੱਭਣ ਵਹਿੜਾਂ ਨੇ। ਸੋ ਪੂਰੀ ਡਿਟੇਲ ਆ ਭਾਜੀ ਗੁਰਮੇਲ ਸਿੰਘ ਹੋਰਾਂ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਤੇ ਢੋਟੀਆਂ ਪਿੰਡ ਤੁਸੀਂ ਖਾਸ ਵਿਜ਼ਿਟ ਕਰ ਸਕਦੇ ਹੋ ਦੋਸਤੋ। ਨੌਸ਼ਹਿਰੇ ਪੰਨੂਆਂ ਤੋਂ ਜਦੋਂ ਬਿਲਕੁਲ ਆਪਾਂ ਢੋਟੀਆਂ ਪਿੰਡ ਆਉਣੇ ਤੇ ਰਸਤੇ ਵਿੱਚ ਬਿਲਕੁਲ 2.5 ਕਿਲੋਮੀਟਰ ਆਣ ਕੇ ਭੱਠੇ ਦੇ ਬਿਲਕੁਲ ਆਪੋਜ਼ਿਟ ਜਿਹੜੀ ਆ ਸੜਕ ਹਵੇਲੀਆਂ ਤੇ ਤੁਹਾਨੂੰ ਲੈ ਆਊਗੀ, ਠੀਕ ਆ ਜੀ। ਸੋ ਬਾਕੀ ਨੰਬਰ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਅੱਜ 13 ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਪਏ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਦੋਸਤੋ ਕੋਈ 8:30 ਵਜੇ, 8:45 ਵਜੇ ਦਾ ਸਮਾਂ ਹੈਗਾ। ਆਜੋ ਕਰਦੇ ਆ ਗੱਲਬਾਤ, ਲੈਂਦੇ ਆ ਪੂਰੀ ਡਿਟੇਲ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜਰੂਰ ਬਣੇ ਰਹੋ। ਆਜੋ ਜੀ। ਸਭ ਤੋਂ ਪਹਿਲਾਂ ਭਾਜੀ ਗੁਰਮੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਹੈ ਜੀ?
ਠੀਕ ਠਾਕ, ਵਧੀਆ ਜੀ।
ਸਿਹਤਾਂ ਰਾਜੀ?
ਠੀਕ ਠਾਕ।
ਚਲੋ, ਤੇ ਅੱਜ ਭਾਜੀ ਆਪਣੇ ਕੋਲ ਪਸ਼ੂ ਟੋਟਲ ਨਗ ਜਿਹੜੇ ਹੈਗੇ 7 ਕੁ ਹੈਗੇ ਹਨਾ ਜੀ?
ਸੱਤ ਆ ਵੀਰ ਜੀ।
ਠੀਕ ਹੈ ਜੀ। ਤੇ ਜਿਨ੍ਹਾਂ ਦੇ ਵਿੱਚੋਂ ਕੋਈ 6 ਵਹਿੜਾਂ, ਇੱਕ ਝੋਟੀ ਆਪਣੇ ਕੋਲ ਆ ਗਈ।
ਹਾਂਜੀ।
ਤੇ ਸੂਏ ਸਵਾਏ ਨਗ ਦੋ ਹੀ ਆ, ਬਾਕੀ ਪੰਜ ਜਿਹੜੇ ਉਹ ਗੱਭਣ ਹੀ ਆ।
ਦੋ। ਗੱਭਣਾਂ।
ਠੀਕ ਆ ਜੀ। ਤੇ ਵਧੀਆ ਚੱਲੀ ਜਾਂਦਾ ਕੰਮ ਕਾਰ?
ਬਹੁਤ ਵਧੀਆ, ਬਾਬੇ ਦੀ ਗੁਰੂ ਅਮਰਦਾਸ ਦੀ ਬੜੀ ਕਿਰਪਾ।
ਕਿਵੇਂ ਦਾ ਰਿਹਾ ਰਿਸਪੌਂਸ ਪਹਿਲੀ ਵੀਡੀਓ ਤੋਂ ਬਾਅਦ? ਪਸ਼ੂ ਬਾਅਦ ਚ ਵਿਕ ਗਏ ਚੰਗੇ?
ਉਹ ਤੋਂ ਬਾਅਦ ਆ 32 33 ਪਸ਼ੂ ਫੇਰ ਵਿਕ ਗਏ।
ਹੈ ਜੀ, ਫਿਰ ਤਾਂ ਪੂਰੀ ਖੇਡ ਜਿੱਤ ਗਈ।
ਹਾਂਜੀ ਹਾਂਜੀ।
ਚਲੋ ਵੈਸੇ ਪਸ਼ੂ ਪੁਰਾਣਾ ਅੱਡਾ, ਵੈਸੇ ਪਸ਼ੂ ਵੈਸੇ ਮੋਸਟਲੀ ਵੈਸੇ ਵੀ ਵਿਕਦੇ ਆ। ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਵੀ ਚੱਲਦਾ ਆ ਰਿਹਾ ਤੇ ਭੈਣ ਭਰਾ ਕਾਫੀ ਜੁੜੇ ਆ ਤੁਸੀਂ ਸਾਰੇ। ਬਾਕੀ ਆਜੋ ਕਰਦੇ ਆ ਸਟਾਰਟ। ਪਹਿਲੇ ਨੰਬਰ ਤੋਂ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤਾਜ਼ੀ ਸੂਈ ਆ ਝੋਟੀ, ਪੂਰੀ ਤੁਹਾਨੂੰ ਡਿਟੇਲ ਜਿਹੜੀ ਮਿਲ ਜੂਗੀ। ਅੱਛਾ ਭਾਜੀ, ਕੀ ਰਿਕਾਰਡ ਕੀ ਇਹਦਾ, ਕੀ ਹੁਣ ਇਨਫੋਰਮੇਸ਼ਨ ਆ ਜੀ? ਸੂਆ ਕਿੰਨਵਾਂ ਸੂਈ ਆ?
ਇਹਦਾ ਦੂਜਾ ਸੂਆ ਭਾਜੀ।
ਦੂਜਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਹੋ ਗਿਆ ਜੀ?
ਆ ਚੌਥਾ ਦਿਨ ਹੋ ਗਿਆ।
ਚੌਥਾ ਦਿਨ ਹੋ ਗਿਆ।
ਹਾਂਜੀ।
ਮਗਰ ਬੱਚਾ ਇਹਦੇ ਕੀ ਆ?
ਇਹਦੇ ਕੱਟਾ ਵਾ।
ਮੇਲ ਕਾਫ, ਮਗਰ ਕੱਟਾ ਦੋਸਤੋ। ਚੌਥੇ ਦਿਨ ਦੀ ਸੂਈ ਆ, ਦੂਜਾ ਸੂਆ, ਠੀਕ ਆ। ਤੇ ਹੁਣ ਬੌਲਾ ਹੀ ਆ ਕਿ ਜਾਂ ਕੱਚਾ ਬੌਲਾ ਗਿਣ ਲਈਏ, ਕਿੰਨਾ ਕੁ ਹੋਊਗਾ ਥੱਲੇ?
ਅਜੇ ਬੌਲੀ ਆ 10 ਕਿਲੋ।
10 ਕਿਲੋ।
ਹਾਂਜੀ।
ਤੇ ਚਵਾਈ ਚੁਈ ਐ ਬਿਲਕੁਲ ਸਾਫ਼?
ਚਵਾਈ ਚੋਈ ਭਾਵੇਂ ਆ ਦੋ ਟਾਈਮ ਚੋਵੇ ਆ ਕੇ।
ਠੀਕ ਆ ਜੀ। ਤੇ ਚਵਾਈ ਜਿਹੜੀ ਆ ਦੋਸਤੋ ਇੱਕ ਨੰਬਰ ਆ, ਭਾਜੀ ਗੁਰਮੇਲ ਸਿੰਘ ਕਹਿੰਦਾ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤਸੱਲੀ ਆ ਉਹ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ, ਠੀਕ ਆ ਜੀ। ਤੇ ਮਗਰ ਕੱਟਾ ਮੇਲ ਕਾਫ ਆ, ਕੁੰਡੀ ਕੰਡੀ ਤੁਸੀਂ ਵੇਖ ਲਓ ਬਿਲਕੁਲ, ਸਿੰਗਾਂ ਦੀ ਬਣਤਰ, ਪਿੱਠ ਪੁੜੇ ਦੀ, ਪਤਲੇ ਪਿੰਡੇ ਦੀ ਆ ਵੇਖੋ ਜੀ, ਠੀਕ ਹੈ ਜੀ। ਹਾਈਟ ਕੱਦ ਦੀ ਗੱਲ ਕਰ ਲਈਏ ਦੋਸਤੋ, ਮੀਡੀਅਮ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ, ਹਾਈਟ ਕੱਦ ਮੀਡੀਅਮ ਆ ਤੇ ਖਾਇਆ ਪੂਰੀ ਸੋਹਣੀ ਆ, ਦਿੱਖ ਦੁੱਖ ਬਹੁਤ ਜ਼ਿਆਦਾ ਸੋਹਣੀ ਆ ਝੋਟੀ ਦੀ। ਦੂਜਾ ਸੂਆ, ਚਵਾ ਪਸਮਾ ਇੱਕ ਨੰਬਰ ਆ ਤੇ 10 ਕਿਲੋ ਜਿਹੜਾ ਹੁਣ ਹਾਜ਼ਰ ਆ, ਠੀਕ ਆ। ਬਾਕੀ ਵਿੱਥੀ ਬੁੱਥੀ ਤੁਸੀਂ ਹੱਥਾਂ ਨਾਲ ਦੀ ਜ਼ਰੂਰ ਦੇਖੋ, ਆਹ ਦੇਖੋ ਜੀ, ਠੀਕ ਆ, ਠੀਕ ਆ। ਅੱਛਾ ਭਾਜੀ, ਇਹਦਾ ਕੀ ਮੁੱਲ ਰਹੂਗਾ ਫਿਰ?
ਇਹਦਾ 82,000 ਤੋਂ ਭਾਜੀ ਛੋੜ ਛੜਈਆ ਹੋ ਜਾਊਗਾ।
82 ਚੋਂ।
ਹਾਂਜੀ।
ਠੀਕ ਆ ਜੀ। ਤੇ ਥੋੜਾ ਬਹੁਤ ਹੋ ਜਾਊਗਾ ਕਿ ਗੁੰਜਾਇਸ਼ ਹੋ ਜਾਊਗੀ ਥੋੜੀ ਬਹੁਤ ਖੁੱਲਾ?
ਨਹੀਂ, ਜ਼ਿਆਦਾ ਖੁੱਲਾ ਨਹੀਂ, ਆਪਾਂ ਕੰਮ ਹੀ ਓਨਾ ਕਰਨਾ ਜਿੰਨਾ ਉੜਦੀਆਂ ਹੀ ਜਾਣ।
ਹਾਂ ਠੀਕ ਆ ਜੀ, ਉੱਠਦੀਆਂ ਜਾਣ।
ਹਾਂਜੀ।
82,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਜਿੰਨੀ ਵੀ ਗੁੰਜਾਇਸ਼ ਹੋਈ, ਠੀਕ ਆ। ਸੋ ਉਹ ਹਿਸਾਬ ਨਾਲ ਤੁਸੀਂ ਜਿਹੜਾ ਵੇਖ ਸਕਦੇ ਜੇ ਬਿਲਕੁਲ ਨਰਕ ਪਰਖ ਆਪਣੀ ਕਰਕੇ। ਆ ਮਗਰ ਮੇਲ ਕਾਫ ਆ ਜੀ, ਠੀਕ ਆ ਜੀ। ਤੇ ਇਸ ਤੋਂ ਬਾਅਦ ਵਹਿੜਾ ਤੁਹਾਨੂੰ ਦਿਖਾਉਣੀ ਆ। ਆਹ ਵਹਿੜ ਆ ਗਈ ਆਪਣੇ ਕੋਲ ਅਗਲੀ, ਇਹ ਸੂਈ ਆ ਜੀ, ਠੀਕ ਹੈ, ਇਹ ਸੂਈ ਹੈ ਨਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ।
ਦੂਜੇ ਸੂਏ ਆ। ਤੇ ਇਹਨੂੰ ਭਾਜੀ ਸਮਾਂ ਕਿੰਨਾ ਕੁ ਹੋ ਗਿਆ ਹੋਊਗਾ?
ਇਹਨੂੰ ਅੱਜ ਤੀਜਾ ਕੁ ਦਿਨ ਹੋਇਆ ਸੂਈ ਨੂੰ।
ਤੀਜਾ ਦਿਨ ਹੋ ਗਿਆ। ਇਹ ਸਾਹੀਵਾਲ ਚ ਆ ਗਈ ਨਾ, ਕ੍ਰੋਸ ਸਾਹੀਵਾਲ ਚ।
ਹਾਂਜੀ ਹਾਂਜੀ।
ਤੀਜਾ ਦਿਨ ਆ ਤੇ ਮਗਰ ਵੱਛੀ ਆ ਜੀ, ਮਗਰ ਵੱਛੀ ਆ, ਠੀਕ ਆ ਜੀ।
ਵੱਛੀ।
ਸੋ ਤੀਜੇ ਦਿਨ ਦੀ ਦੋਸਤੋ ਜਿਹੜੀ ਸੂਈ ਆ, ਪਹਿਲੇ ਨੰਬਰ ਤੋਂ ਜਿਹੜੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਆ, ਠੀਕ ਆ। ਸੂਆ ਦੂਜਾ, 3 ਦਿਨਾਂ ਦੀ ਸੂਈ ਆ। ਹੁਣ ਬੌਲਾ ਕਿੰਨਾ ਕੁ ਹੋ ਜਾਊਗਾ ਥੱਲੇ ਜੀ?
ਉਹ ਇਹਦੇ ਥੱਲੇ 12 ਕਿਲੋ 13 ਬੋਲਾ।
12-13 ਕਿਲੋ। ਤੇ ਚਵਾ ਪਸਮਾ ਚੰਗਾ ਨਿਕਲਿਆ ਜੀ।
ਹਾਂਜੀ। ਬੜਾ ਇੱਕ ਨੰਬਰ ਦਾ ਜੀ।
ਲਓ ਜੀ, ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਆ, ਦੂਜਾ ਸੂਆ, ਠੀਕ ਆ ਜੀ। ਤੇ ਕ੍ਰੋਸ ਪਾਉਣ ਦੇ ਵਿੱਚ ਆ ਸਾਹੀਵਾਲ ਦਾ, ਜਿਵੇਂ ਤੁਸੀਂ ਕੋਈ ਕ੍ਰੋਸ ਅੰਗ ਮੰਨ ਸਕਦੇ ਜੇ, ਠੀਕ ਆ। ਤੇ ਸਟਾਰਟਿੰਗ ਜਿਹੜੀ ਆ ਕੋਈ 10 12 12 ਕਿਲੋ ਜਿਹੜਾ ਦੋਸਤੋ ਬੌਲੇ ਤੋਂ ਹੋਈ ਆ, ਠੀਕ ਆ। ਸੋ ਬਾਕੀ ਥਣ ਭਾਂਡਾ ਜਿਹੜਾ ਆਹ ਦੇਖੋ,
ਮਾਰੀ ਦਾ ਨਹੀਂ ਹੁੰਦਾ ਡੰਗਰ ਨੂੰ।
ਠੀਕ ਆ ਜੀ। ਹਾਂ, ਠੰਡੀ ਠੁੰਡੀ ਆ ਪੂਰੀ, ਹੈ ਨਾ?
ਮੈਂ ਨਾ ਠੰਡੀ ਸੰਡੀ ਪਾ ਲੈਂਦੇ ਪਾ ਲੈਂਦੇ।
ਠੀਕ। ਵੰਗਾ ਵੁੰਗਾ ਵੀਰ ਪਾ ਲਈਦੇ ਕਿਵੇਂ?
ਪਾ ਲਈਦਾ।
ਠੀਕ ਆ, ਵੰਗਾ ਜ਼ਰੂਰੀ ਆ ਜਿਹੜਾ ਦੋਸਤੋ ਆਪਾਂ ਵਹਿੜਾਂ ਦੇ ਵਿੱਚ ਪਾ ਵੀ ਲਈਦਾ, ਕੋਈ ਬਾਹਲੀ ਗੱਲ ਨਹੀਂ ਹੈਗੀ ਵੱਖ।
ਭਾਵੇਂ ਉੱਦਾਂ ਵੀ ਚੋਲੋ ਸੰਧੂ ਸਾਹਿਬ, ਇਹ ਨਹੀਂ ਗੱਲ ਕੋਈ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ ਕੀ ਕਰਾਂਗੇ ਜੀ?
ਇਹਦਾ 55,000 ਚੋਂ ਕੋਈ ਛੋੜ ਛੜਈਆ ਹੋ ਜਾਊਗਾ।
55 ਚੋਂ।
ਹਾਂਜੀ।
ਠੀਕ ਹੈ ਜੀ। ਹੁਣ 12 ਕਿਲੋ ਜਿਹੜਾ ਨੈਟ ਬੌਲਾ, ਕੋਈ ਚਵਾਈ ਕਰਕੇ ਲੈ ਜੀ।
ਹਾਂਜੀ ਹਾਂਜੀ।
ਹੈ ਜੀ।
ਹਾਂਜੀ ਹਾਂਜੀ, ਦੋ ਟਾਈਮ ਚ ਹੋਵੇ ਕੋਈ।
ਠੀਕ ਹੈ ਜੀ। 55,000 ਦੇ ਵਿੱਚੋਂ ਦੋਸਤੋ ਮਾਨਤਾਨ ਜਿਹੜਾ ਇਸ ਵੈੜ ਦਾ, ਠੀਕ ਹੈ ਜੀ, 55 ਚੋਂ ਲੈਸ ਹੋ ਜਾਊਗੀ। ਤੇ ਬਾਕੀ ਥਣਾਂ ਥੁਣਾ ਦੀ ਆ ਤੁਸੀਂ ਵੇਖ ਲਓ, ਪੂਰੀ ਤਸੱਲੀ ਬਖਸ਼ ਹੈ। ਠੀਕ ਹੈ। ਇਸ ਤੋਂ ਬਾਅਦ ਅਗਲੀ ਵੈੜ ਆਪਣੇ ਕੋਲ ਆ ਗਈ ਹੈ ਜੀ। ਇਹ ਗੱਭਣ ਹੈ?
ਹਾਂਜੀ ਹਾਂਜੀ, ਪਹਿਲਾ ਸੂਆ।
ਪਹਿਲਣ ਹੈਗੀ ਆ, ਠੀਕ ਹੈ ਜੀ। ਪਹਿਲਣ ਅਗਲੀ ਵੈੜ ਆ ਦੋਸਤੋ ਜਿਹੜੀ ਵਿਖਾ ਰਹੇ ਆਪਾਂ ਤੁਹਾਨੂੰ, ਠੀਕ ਆ। ਤੇ ਬਾਕੀ ਤਿਆਰੀ ਪ੍ਰੋਪਰ ਤੁਸੀਂ ਵੇਖ ਸਕਦੇ ਜੇ, ਬਿਲਕੁਲ ਤਿਆਰੀ ਕਰਦੀ ਪਈ ਆ, ਬਿਲਕੁਲ ਲਾਈ ਪਈ ਆ, ਠੀਕ ਹੈ ਜੀ। ਆਹ ਦੇਖੋ, ਦਿਨ ਅਜੇ ਕੱਢ ਜੂਗੀ ਕੋਈ ਹਫਤਾ?
ਕੱਢ ਜੂ, ਕੱਢ ਜੂ, ਕੱਢ ਜੂ।
ਹਫਤਾ ਲੈ ਜੂ ਜੀ। ਠੀਕ ਹੈ ਜੀ। ਲਿਓ ਵੀਰ ਜੀ, ਖੋਲ ਦੋ ਵੀ। ਹਫਤਾ।
ਚੰਗੀ ਲੋਲੀ, ਚੰਗੀ ਲੋਲੀ ਪੋਲੀ ਆ।
ਠੀਕ ਹੈ ਜੀ। ਤੇ ਹਫਤਾ ਪੂਰਾ ਦੋਸਤੋ ਹਜੇ ਸਮਾਂ ਲੈ ਜੂਗੀ, ਠੀਕ ਆ।
ਹਾਂਜੀ। ਹੈ
ਪਹਿਲਣ ਵੱਛੀ ਨੇ ਸੂਣਾ।
ਵੀ ਦੰਦਾਂ ਦਾ।
ਬਿਲਕੁਲ। ਹਾਈਟ ਕੱਦ ਦੀ ਸੋਹਣੀ ਆ, ਹਾਈਟ ਵੀ ਤਕਰੀਬਨ ਤੁਸੀਂ ਵੇਖੋਗੇ ਜੇਕਰ ਦੋਸਤੋ ਪਹਿਲਾ ਸੂਆ ਸੂਣ ਜਾ ਰਹੀ ਆ, ਨਵੀਂ ਵੱਛੀ ਆ। ਹਰ ਵਾਰ ਆਪਾਂ ਕਹਿੰਦੇ ਆ ਵੀ ਘੱਟੋ ਘੱਟ ਪਸ਼ੂ ਆ ਦੂਜੇ ਤੀਜੇ ਸੂਏ ਜਾ ਕੇ ਭਰਦਾ ਪੂਰਾ, ਹਾਈਟ ਵੀ ਕਰਦਾ ਦੂਜੇ ਤੀਜੇ ਸੂਏ ਜਾ ਕੇ, ਠੀਕ ਆ। ਆਹ ਵੇਖੋ, ਆਹ ਦੇਖੋ ਜੀ।
ਮੂੰਹ ਨਾ ਏਦਾਂ ਮੋੜਿਆ ਕਰ।
ਲਓ ਜੀ। ਅੱਛਾ, ਤਿੱਪਣ ਤੁੱਪਣ ਵਧੀਆ ਹੈ ਜੀ।
ਵਧੀਆ ਵਧੀਆ, ਮੈਂ ਨਾ ਜਿੱਦਾਂ ਮਰਜੀ ਸੰਧੂ ਸਾਹਿਬ, ਭਾਵੇਂ ਏਦਾਂ ਬੈਠੇ ਰਹੋ ਥੱਲੇ।
ਲਓ ਵੀ, ਵੀ ਠੰਡੀ ਆ, ਸੀਲ ਸੋ ਪੂਰੀ ਆ, ਠੀਕ ਆ।
ਹਾਂਜੀ।
ਸੋ ਬਾਕੀ ਅਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਬਾਕੀ ਹੈ ਥਣ ਮੁੱਠੀ ਆ। ਜਦੋਂ ਸੂਣ ਤੋਂ ਬਾਅਦ ਦੀ ਵੀ ਗੱਲ ਕਰ ਲਈਏ ਤੇ ਪਸਮਾ ਹੋਣ ਤੱਕ ਵੀ ਜਿਹੜਾ ਦੋਸਤੋ ਥਣ ਬਿਲਕੁਲ ਮੁੱਠੀ ਥਣ ਬਿਲਕੁਲ ਹੋ ਜਾਊਗਾ, ਠੀਕ ਆ। ਚਵਾਈ ਜਿਹੜੀ ਆ ਜਿੱਦਾਂ ਕਿ ਪਹਿਲਣ ਵੈੜ ਆ, ਠੀਕ ਆ ਜੀ। ਅਗਲੇ ਥਣ ਜਿਹੜੇ ਲੰਬਾਈ ਦੇ ਵਿੱਚ ਉਹ ਵੀ ਪੂਰੇ ਆ, ਮਗਰਲੇ ਥਣ ਵੀ ਜਿਹੜਾ ਸੂਣ ਤੋਂ ਬਾਅਦ ਕੱਢ ਜੂਗੀ, ਠੀਕ ਆ ਜੀ। ਤੇ ਇਹ ਵੈੜ ਹੈਗੀ ਦੋਸਤੋ ਪਹਿਲਣ, ਠੀਕ ਆ। ਫੇਸ ਕੁਆਲਿਟੀ ਆ ਦੇਖੋ। ਅੱਛਾ, ਇਹਦਾ ਮੁੱਲ ਭਾਜੀ ਕੀ ਰਹੂਗਾ? ਕੀ ਮੁੱਲ ਰਹੂਗਾ ਇਹਦਾ ਜੀ?
ਇਹ ਤਾਂ 55,000 ਚੋਂ ਮਾਣ ਤਾਣ ਕਰ ਦਾਂਗੇ।
55 ਚੋਂ।
ਹਾਂਜੀ।
ਠੀਕ ਹੈ ਜੀ। ਹੋਰ ਨਹੀਂ ਹੁੰਦਾ ਥੱਲੇ ਥੁੱਲੇ?
ਹੋਰ ਕੋਈ ਹਜ਼ਾਰ ਖੰਡ ਖੁਸ਼ ਕਰ ਦਾਂਗੇ ਅਗਲੇ ਨੂੰ।
ਅੱਛਾ,
ਕਿਰਾਇਆ ਭਾੜੇ ਤੋਂ ਚਲੋ ਘਰ ਪਹੁੰਚ ਜੂਗੀ।
ਨਹੀਂ ਜਿੰਨਾ ਵੀ ਹੋ ਸਕਦਾ, ਕੋਈ ਦੂਰੋਂ ਨੇੜਿਓਂ ਕੋਈ ਭੈਣ ਭਰਾ ਆ ਰਿਹਾ ਤਾਂ ਮਾਨਤਾਨ ਖੁੱਲ੍ਹਾ ਆਪਾਂ ਕਰਿਆ ਕਰਨਾ।
ਹਾਂਜੀ ਹਾਂਜੀ। ਹਾਂ, ਖੁੱਲ੍ਹਾ ਕਰਿਆ ਕਰਾਂਗੇ ਜੀ, ਖੁੱਲ੍ਹਾ।
ਬਿਲਕੁਲ ਜੀ ਬਿਲਕੁਲ,
ਸੰਧੂ ਸਾਹਿਬ ਤੁਹਾਡੇ ਕਹਿਣੇ ਤੇ ਚੱਲਾਂਗੇ ਆਪਾਂ।
ਬਿਲਕੁਲ ਜੀ ਬਿਲਕੁਲ। ਸਮਾਨ ਤਾਂ ਜਿਹੜਾ ਦੋਸਤੋ ਖੁੱਲ੍ਹਾ ਹੋ ਜਾਊਗਾ, ਜਿੰਨਾ ਵੀ ਕਿਸੇ ਵੀਰ ਨੇ ਆਪਦੀ ਸਮਝ ਨਾਲ ਲਾਉਣੇ ਆ ਉਹ ਵੀ ਤੁਸੀਂ ਲਾ ਸਕਦੇ ਜੇ, ਪਰ 55,000 ਦੇ ਵਿੱਚੋਂ ਜਿੰਨੀ ਵੀ ਗੁੰਜਾਇਸ਼ ਹੋਈ ਉਹਨਾਂ ਜਿਹੜਾ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆਹ ਵੈੜ ਆ ਗਈ, ਬਿਲਕੁਲ ਜ਼ਿਆਦਾ ਵਾਈਟਪਨ ਦੇ ਵਿੱਚ ਆ, ਗੋਰੇ ਰੰਗ ਦੇ ਵਿੱਚ ਆ, ਠੀਕ ਆ ਜੀ। ਡੋਟ ਡੱਬੀ ਵੀ ਹੈਗੀ ਆ। ਤੇ ਇਹ HF ਦੀ ਬਰੀਡ ਆ ਗਈ ਆਪਣੇ ਕੋਲ। ਇਹ ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹਦਾ ਦੂਜਾ।
ਦੂਜੇ ਸੂਏ ਆ।
ਹਾਂਜੀ।
ਠੀਕ ਹੈ ਜੀ, ਦੂਜਾ ਸੂਆ, ਦਿਨ ਹਜੇ ਲੈ ਜੂਗੀ ਵੀ, ਹੈ ਨਾ?
ਦਿਨ ਲੈ ਜੂਗਾ ਜੇ 10-12।
10-12। ਲਓ ਜੀ, 10-12 ਦਿਨ ਜਿਹੜੇ ਦੋਸਤੋ ਲੈ ਜੂਗੀ ਹਜੇ। ਆਹ ਦੇਖੋ, ਠੀਕ ਆ, 10-12 ਦਿਨ ਲੈ ਜਾਊਗੀ। ਸੋ ਚੰਗੀ ਮਿਲਕਿੰਗ ਦੀ ਆਪਾਂ ਆਸ ਕਰ ਸਕਦੇ ਆ ਕਿਉਂਕਿ ਬਰੀਡ ਦੇ ਵਿੱਚ ਹੀ ਇਹ ਵੀ ਪੂਰੀ, ਠੀਕ ਆ, HF breed ਦੇ ਵਿੱਚ ਆ ਤੇ ਥਣ ਚੱਡਾ ਕਾਫੀ ਸੋਹਣਾ ਬਣੂ। ਕੋਈ ਰਿਕਾਰਡ ਰਿਕੂਰਡ ਦਾ ਕੀਤਾ ਸੀ ਪਤਾ ਕਿੰਨਾ ਕੁ ਪਹਿਲੇ ਪੂਰੇ ਸੂਏ ਪਾਇਆ ਹੋਊਗਾ ਦੁੱਧ ਨੇ?
ਉਹ ਆਂਦੇ 24-25 ਕਿਲੋ ਦੁੱਧ ਦਿੱਤਾ।
ਅੱਛਾ, 20 ਤੋਂ ਪਲੱਸ ਹੀ ਚੱਲਦੀ ਰਹੀ ਫਿਰ।
ਹਾਂਜੀ।
20 ਤੋਂ ਪਲੱਸ ਜਿਹੜੀ ਆ ਦੋਸਤੋ ਮਿਲਕਿੰਗ ਆ ਇਸ ਵਹਿੜ ਨੇ ਕਰਵਾਈ ਆ ਪਹਿਲੇ ਸੂਏ ਦੇ ਵਿੱਚ। ਆ ਲਓ, ਠੀਕ ਆ। ਸੋ ਵਹਿੜ ਕੱਦ ਕਾਠ ਦੀ ਪੂਰੀ ਉੱਚੀ ਆ, ਵੱਡੇ ਕੱਦ ਕਾਠ ਦੀ ਆ, ਠੀਕ ਆ।
ਡਰਾ ਨਾ, ਡਰਾ ਨਾ, ਡਰਾ।
ਠੀਕ ਹੈ ਜੀ। ਸੋ ਦੂਜਾ ਸੂਆ, ਠੀਕ ਹੈ ਜੀ, ਦਿਨ ਹਜੇ ਲੈ ਜੂਗੀ 10 ਤੋਂ 12 ਦਿਨ, ਖੁੱਲੇ ਡੋਲੇ, ਠੀਕ ਆ, ਵੱਡੇ ਕੱਦ ਕਾਠ ਦੀ ਆ। ਤੇ ਇਹਦਾ ਮੁੱਲ ਭਾਜੀ ਕੀ ਕਰਾਂਗੇ?
ਇਹਦਾ 75,000 ਤੋਂ ਸੰਧੂ ਸਾਹਿਬ ਮਾਣ ਤਾਣ ਕਰ ਦਾਂਗੇ।
75 ਚੋਂ?
ਹਾਂਜੀ।
ਠੀਕ ਹੈ ਜੀ। ਤੇ 75,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ। 20 ਤੋਂ ਪਲੱਸ ਚੱਲਣ ਵਾਲੀ ਵਹਿੜ ਆ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਨਜ਼ਰੀਆ, ਆਪੋ ਆਪਣੀ ਤੁਹਾਡੀ ਜਿਹੜੀ ਬਿਲਕੁਲ ਸੋਚ ਸਮਝ ਆ, ਉਹਦੇ ਅਕੋਰਡਿੰਗ ਤੁਸੀਂ ਜਿਹੜਾ ਜੱਜਮੈਂਟ ਕਰ ਸਕਦੇ ਜੇ। 20 ਤੋਂ ਪਲੱਸ ਚੱਲੂਗੀ ਵੈਸੇ, 22, 25, 25 ਲੀਟਰ ਜਿਹੜਾ ਪਹਿਲੇ ਸੂਏ ਜਿਹੜਾ ਮਿਲਕ ਪਾਇਆ ਇਹਨੇ, ਠੀਕ ਆ। ਤੇ 75,000 ਦੇ ਵਿੱਚੋਂ ਛੋਟ ਛੱਪਾ ਮਾਣ ਤਾਨ ਉਹ ਹੋ ਜਾਊਗਾ, ਠੀਕ ਆ, ਇਸ ਵਹਿੜ ਦਾ। ਇਸ ਤੋਂ ਬਾਅਦ ਅਗਲੀ ਆਪਾਂ ਤੁਹਾਨੂੰ ਜਿਹੜੀ ਵਹਿੜ ਦਿਖਾਉਣੇ ਚੌਥੇ ਨੰਬਰ ਤੇ, ਠੀਕ ਆ, ਕ੍ਰੋਸਪਣ ਦੇ ਵਿੱਚ ਆ, ਧੁੰਨ ਵਾਲੀ ਆ, ਬਿਲਕੁਲ ਝਾਲਰ ਝੂਲਰ ਪੂਰੀ ਆ। ਸਾਹੀਵਾਲ ਦਾ ਜਿਹੜਾ ਦੋਸਤੋ ਥੋੜਾ ਬਹੁਤਾ ਕ੍ਰੋਸ ਹੋਊਗਾ, ਠੀਕ ਆ। ਤੇ ਇਹ ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜਾ।
ਦੂਜਾ, ਆ ਲਓ, ਠੀਕ ਆ ਜੀ। ਸੋ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਵੱਡਾ ਖੁੱਲਾ ਲੇਵਾ ਦੋਸਤੋ ਬਣਾ ਕੇ ਤਿਆਰ ਕੀਤਾ, ਜਿੱਦਾਂ ਕਿ ਬਿਲਕੁਲ ਲੱਗਦਾ ਪਿਆ ਵੀ ਪੂਰੀ ਤਿਆਰੀ ਤੇ ਆ, ਠੀਕ ਆ। ਦਿਨ ਲੈ ਜੂਗੀ ਅਜੇ ਘੱਟੋ ਘੱਟ ਵੀ ਦਿਨਾਂ ਦੀ ਜੇਕਰ ਆਪਾਂ ਦੇਖੀਏ ਤੇ 5-4 ਦਿਨ ਵੀ ਲੈ ਕੇ ਜਾ ਸਕਦੀ ਆ, ਤੇ ਹੋ ਸਕਦਾ ਵੀ ਕੋਈ ਹਫਤੇ ਦੇ ਅੰਦਰ ਬਾਹਰ ਹੀ ਆ, ਬਾਕੀ ਦਿਨ 4-5 ਹਫਤੇ ਦੇ ਅੰਦਰ ਬਾਹਰ ਹੀ ਲੈ ਕੇ ਜਾਊਗੀ। ਆ ਵੇਖੋ ਜੀ, ਠੀਕ ਆ, ਚਾਲ ਚੂਲ ਪੂਰੀ ਵਧੀਆ। ਸੋ ਅਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ ਜੀ। ਤੇ ਮਿਲਕਿੰਗ ਚੰਗੀ ਕਰਵਾਉਣ ਦੀ ਆਸ ਹੈ ਕਿ ਇਸ ਵੈੜ ਤੋਂ ਵੀ। ਬਾਕੀ ਥਣ ਥੁਣ ਦੀ ਤੁਹਾਨੂੰ ਇੱਕ ਵਾਰੀ ਸ਼ੇਪ ਸਾਈਜ਼ ਉਹ ਦਿਖਾ ਦਿੰਦੇ ਆ, ਵੇਖੋ, ਠੀਕ ਹੈ, ਸੀਲ ਸਾਊ ਆ, ਠੰਡੀ ਆ ਪੂਰੀ, ਠੀਕ ਆ। ਆਹ ਫੇਸ ਕੁਆਲਿਟੀ ਦੇਖੋ ਇਹਦੀ। ਅੱਛਾ ਭਾਜੀ, ਫਿਰ ਇਹਦਾ ਮੁੱਲ ਕੀ ਕਰਾਂਗੇ?
ਇਹਦਾ ਸੰਧੂ ਸਾਹਿਬ 60,000 ਚੋਂ ਮਾਣ ਤਾਣ ਕਰ ਦਾਂਗੇ, ਛੋੜ ਛੜਈਆ।
60 ਚੋਂ?
ਹਾਂਜੀ।
ਠੀਕ ਹੈ ਜੀ, 60,000 ਦੇ ਵਿੱਚੋਂ ਦੋਸਤੋ ਮਾਣ ਤਾਨ ਆ।
ਹਾਂ, ਹਾਂਜੀ।
ਵੈੜ ਵੱਡੀ ਆ, ਠੀਕ ਆ, ਜੰਮੀ ਪਲੀ ਪੂਰੀ ਆ, ਨਿੱਗਰ ਆ, ਵਜਨ ਲੋਡ ਵਾਲੀ ਪੂਰੀ ਆ, ਠੀਕ ਆ। ਸੋ ਪੂਰੀ ਹੈਵੀ ਆ ਜਿੰਨੀ ਵੀ ਕਹਿ ਲਓ, ਠੀਕ ਆ।
ਦੂਜਾ ਸੂਆ।
ਹਾਂਜੀ, ਦੂਜਾ ਸੂਆ, ਠੀਕ ਆ। ਤੇ ਇਹ ਵੀ ਹੋ ਗਈ ਆ। ਇਸ ਤੋਂ ਬਾਅਦ ਆਪਣੇ ਕੋਲ ਆਹ ਦੋ ਵੈੜਾਂ ਜਿਹੜੀਆਂ ਆ ਗਈਆਂ, ਇਹ ਸਾਹੀਵਾਲ ਆ ਗਈਆਂ ਹੈ ਜੀ।
ਹਾਂਜੀ।
ਬਰੀਡ ਦੇ ਵਿੱਚ ਸਾਹੀਵਾਲ ਆ ਗਈਆਂ ਦੋਸਤੋ, ਥੋੜਾ ਬਹੁਤਾ ਕ੍ਰੋਸ ਕਿਉਂਕਿ ਬੰਨ ਨਹੀਂ ਹੈਗਾ ਗਾ ਤੇ ਧੁੰਨ ਪ੍ਰੋਪਰ ਹੈਗਾ। ਬਾਕੀ ਬਰੀਡ ਜਿਹੜੀ ਆ ਕਿਸੇ ਵੀਰ ਨੂੰ ਜਿਹੜੀ ਸਮਝ ਆਉਂਦੀ ਆ ਉਹਦੇ ਵਿੱਚ ਤੁਸੀਂ ਮੰਨ ਲਿਓ। ਤੇ ਇਹ ਸੂਆ ਕਿੰਨਾ ਸੂੰਦੀ ਹੈ ਜੀ?
ਦੂਜਾ।
ਦੂਜਾ ਸੂਆ। ਸਮਾਂ ਕਿੰਨਾ ਕੁ ਜੇ ਕੱਚੀ ਹੋਊਗੀ?
ਇਹ ਲੈ ਜਾਊਗੀ ਅਜੇ ਕੋਈ 12 ਕੁ ਦਿਨ ਦੇ ਅੰਦਰ ਬਾਹਰ।
12 ਕੁ ਦਿਨ, ਠੀਕ ਆ। 12 ਦਿਨ ਹਜੇ ਦੋਸਤੋ ਲੈ ਜੂਗੀ, ਠੀਕ ਆ। ਬਾਕੀ
ਥਣ ਥੁਣ ਚੰਗਾ ਲੱਗਾ।
ਬਿਲਕੁਲ ਠੀਕ ਹੈ ਜੀ। ਸੋ ਥਣ ਦੀ ਸ਼ੇਪ ਜਿਹੜੀ ਹੈ ਚੰਗੀ ਹੈ, ਤਿੱਪਣ ਵਧੀਆ ਜੀ ਦੋਵੇਂ।
ਤਿੱਪਣ ਵਧੀਆ ਜੀ।
ਠੀਕ ਆ ਜੀ, ਲਿਆਓ ਜੀ ਇਹ ਵੀ ਖੋਲ ਦਈਏ।
ਹਾਂ, ਕੱਦ ਵਜਨ ਦੀ ਪੂਰੀ ਆ।
ਠੀਕ ਆ, ਕੱਦ ਕਾਠ ਜਿਹੜਾ ਪੂਰਾ ਉੱਚਾ ਹੈ, ਲਾਲ ਰੰਗ ਦੇ ਵਿੱਚ ਆ ਦੋਸਤੋ, ਠੀਕ ਆ ਜੀ।
ਹਾਂਜੀ।
ਤੇ ਸਾਹੀਵਾਲ ਦਾ ਤੇ ਥੋੜਾ ਜਿਹਾ ਕਿਤੇ ਨਾ ਕਿਤੇ HF ਦਾ ਤੁਸੀਂ ਕ੍ਰੋਸ ਮੰਨ ਸਕਦੇ ਜੀ। ਤੇ ਦਿਨ ਘੱਟੋ ਘੱਟ ਵੀ 10 ਤੋਂ ਉੱਪਰ ਲੈ ਜੂਗੀ, 10-12 ਦਿਨ, 10-12 ਦਿਨ ਸਮਾਂ ਲੈ ਜੂਗੀ, ਠੀਕ ਹੈ ਜੀ। ਤੇ ਪੂਰੀ ਨਿੱਗਰ ਵੱਡੇ ਕੱਦ ਕਾਠ ਦੀ ਹੈ, ਜਿੱਡੀ ਆਪਾਂ ਨਾਰਮਲ HF ਵੈੜ ਦੇਖਦੇ ਹਾਂ, ਪਰ ਇਹ ਕ੍ਰੋਸ ਪਣ ਦੇ ਵਿੱਚ ਹੈ, ਠੀਕ ਹੈ ਜੀ। ਤੇ HF ਦਾ ਸਾਹੀਵਾਲ ਦਾ ਕ੍ਰੋਸ ਆ। ਤੇ ਢਿੱਲ ਢੁੱਲ ਕਾਫੀ ਜ਼ਿਆਦੀ ਆ। ਸੋ ਅਡਰ ਦੀ ਕੁਆਲਿਟੀ ਤੁਸੀਂ ਵੇਖੋ, ਢਿੱਲ ਕਾਫੀ ਜ਼ਿਆਦੀ ਆ। 10-12 ਦਿਨਾਂ ਦੇ ਦੋਸਤੋ ਬਿਲਕੁਲ ਬਣ ਕੇ ਪਸ਼ੂ ਨੇ ਤਿਆਰ ਹੋਣਾ ਹੁੰਦਾ ਤੇ ਪੂਰੀ ਤਿਆਰੀ ਕਰਕੇ ਫੇਰ ਸੂਗੀ।
ਇੱਧਰ ਬੰਨਿਆ ਕਰ।
ਆਹ ਦੇਖੋ, ਠੀਕ ਹੈ ਜੀ। ਜਿੱਦਾਂ ਮਰਜ਼ੀ ਕੋਈ ਚੈੱਕ ਕਰੇ ਵੀਰ ਵੀ ਠੰਡੀ ਆ, ਸੀਲ ਸਾਊ ਆ, ਕੋਈ ਡਰਾਕਲ ਭਜਾਕਲ ਜਾਂ ਆਪਾਂ ਕਹਿ ਲਈਏ ਵੀ ਪਸ਼ੂ ਛੱਡ ਛੜੱਪਾ ਜਾਂ ਮਾਰਦਾ, ਉਹ ਨਹੀਂ ਹੈਗਾ ਕੰਮ। ਇਹਦਾ ਮੁੱਲ ਭਾਜੀ ਗੁਰਮੇਲ ਸਿੰਘ ਜੀ ਫਿਰ ਕੀ ਕਰਾਂਗੇ?
ਇਹਦਾ ਵੀ 55,000 ਚੋਂ ਮਾਣ ਤਾਣ ਕਰ ਦਾਂਗੇ।
55 ਚੋਂ, ਠੀਕ ਹੈ ਜੀ, 55,000 ਦੇ ਵਿੱਚੋਂ ਮਾਣ ਤਾਨ, ਠੀਕ ਹੈ। ਤੇ ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਆ ਗਈ, ਠੀਕ ਹੈ। ਇਹ ਵੀ ਬਿਲਕੁਲ ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਲੇ, ਮੀਡੀਅਮ ਹਾਈਟ ਆ, ਠੀਕ ਹੈ ਜੀ। ਤੇ ਠੰਡੀ ਧੀਰੀ ਸੀਲ ਸਾਊ ਆ, ਤੁਸੀਂ ਵੇਖੋ ਚੈੱਕ ਨਾਲੋਂ ਨਾਲ ਜਿਹੜਾ ਦੋਸਤੋ ਵੀਰ ਕਰਾ ਰਿਹਾ ਵੀ ਕਿਸੇ ਤਰ੍ਹਾਂ ਦਾ ਕੋਈ ਛੱਡ ਨਾ ਮਾਰੂਗੀ, ਕੋਈ ਡਰਾਕਲ ਜੀ ਨਹੀਂ ਹੋਊਗੀ। ਬਾਕੀ ਤੁਹਾਡੇ ਸਾਹਮਣੇ ਆ। ਸੂਆ ਕਿੰਨਵਾਂ ਸੂਗੀ ਆਪਣੇ ਕੋਲ ਜੀ?
ਦੂਜਾ।
ਦੂਜੇ ਸੂਏ ਆ। ਆਹ ਦੇਖੋ, ਠੀਕ ਹੈ ਜੀ। ਹਾਈਟ ਬੇਸ਼ੱਕ ਜਿਹੜੀ ਆ ਦੋਸਤੋ ਮੀਡੀਅਮ ਆ, ਪਰ ਨਿੱਗਰ ਪੂਰੀ ਆ, ਠੀਕ ਹੈ ਜੀ। ਲੇਵੇ ਦੀ ਕੁਆਲਿਟੀ ਵੇਖੋ, ਦਿਨ ਹਜੇ ਕੱਢ ਜੂਗੀ ਆਰਾਮ ਨਾਲ, ਕੋਈ ਹਫ਼ਤੇ ਤੋਂ ਵੱਧ ਵੀ ਸਮਾਂ ਕੱਢ ਸਕਦੀ ਆ, ਹਫ਼ਤਾ 8 ਦਿਨ ਹਜੇ ਸਮਾਂ ਲੈ ਜੂਗੀ। ਆਹ ਲਓ, ਠੀਕ ਹੈ ਜੀ, ਲਿਆਓ, ਠੀਕ ਹੈ ਜੀ। ਸੋ ਵੈੜ ਚੰਗੀ ਹੈ ਦੋਸਤੋ, ਠੀਕ ਆ। ਸੀਲ ਸਾਊ ਆ, ਠੰਡੀ ਧੀਰੀ ਆ, ਕਿਸੇ ਵੀਰ ਨੇ ਘਰੇਲੂ ਨੇ ਰੱਖਣੀ ਆ, ਉਹ ਵੀ ਤੁਸੀਂ ਲੈ ਕੇ ਜਾ ਸਕਦੇ। ਮੋਸਟਲੀ ਵੀਰ ਜਿਹੜੇ ਘਰ ਵਾਲੇ ਘਰੇਲੂ ਵੀਰ ਬਹੁਤ, ਠੀਕ ਹੈ ਜੀ, ਸ਼ੌਕੀਨ ਹੁੰਦੇ ਆ ਠੰਡੇ ਧੀਰੇ ਪਸ਼ੂ ਰੱਖਣ ਦੇ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਥਣ ਥੁਣ ਪੂਰਾ ਲੰਬਾਈ ਦੇ ਵਿੱਚ ਆ, ਲੰਬਾਈ 'ਚ ਬਿਲਕੁਲ ਨੋਕ ਵਾਲਾ ਜਿਵੇਂ ਆਪਾਂ ਕਹਿ ਲਈਏ, ਠੀਕ ਹੈ ਜੀ। ਆਹ ਦੇਖੋ, ਇਹਦਾ ਫਿਰ ਭਾਜੀ ਕੀ ਕਰਾਂਗੇ ਲੈਣ ਦੇਣ?
ਇਹਦਾ 45,000 ਚੋਂ ਸੰਧੂ ਸਾਹਿਬ ਮਾਣ ਤਾਣ ਕਰ ਦਾਂਗੇ।
45 ਚੋਂ?
ਹਾਂਜੀ।
ਠੀਕ ਹੈ ਜੀ। ਅੱਜ ਪਸ਼ੂ ਆਪਣੇ ਕੋਲ ਆ ਸੀ ਹਨਾ, ਘੱਟੋ ਘੱਟ 7 ਨਗ।
ਹਾਂਜੀ।
ਤੇ ਸੱਤਾਂ ਨਗਾਂ ਦੀ ਜਿਹੜੀ ਆ ਦੋਸਤੋ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਜਿਹੜਾ ਵੀ ਐਨੀਮਲ ਪਸੰਦ ਆਊਗਾ, ਜਿਹੜੇ ਵੀ ਪਸ਼ੂ ਦਿਖਾਏ ਗਏ ਆ, ਜਿਹੜਾ ਵੀ ਪਸੰਦ ਆਉਂਦਾ, ਨਰਕ ਪਰਖਾ ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਜੀ। ਠੀਕ ਹੈ ਜੀ। ਤੇ ਪਿੰਡ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਕੁ ਸੀਗਾ। ਠੀਕ ਹੈ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਨੰਬਰ ਜਿਹੜੇ ਆਪਾਂ ਲੈ ਲੈਣੇ, ਇੱਕ ਵਾਰੀ ਫਿਰ ਨੰਬਰ ਬੋਲ ਦਈਏ ਆਪਣੇ ਜੀ।
ਦੱਸ।
8847507397।
ਇਹ 88475
07397।
07397।
ਹਾਂਜੀ।
ਠੀਕ ਹੈ ਭਰਾ। ਤੇ ਇਹ ਸੀ ਦੋਸਤੋ ਮੇਰੇ ਨਾਲ ਵੀਰ ਗਗਨ, ਤੇ ਪਿੰਡ ਤੁਸੀਂ ਖਾਸ ਢੋਟੀਆਂ ਵਿਜ਼ਿਟ ਕਰ ਲਿਓ। ਠੀਕ ਹੈ ਜੀ। ਤੇ ਨੌਸ਼ਹਿਰਾ ਪੰਨੂਆਂ ਥੋੜੀ ਦੂਰੀ ਤੇ ਆ, 2.5 ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਆ। ਤੇ ਪਿੰਡ ਢੋਟੀਆਂ ਦੀ ਵੀ ਤਕਰੀਬਨ 2.5 ਕਿਲੋਮੀਟਰ ਦੀ ਅੱਗੇ ਦੂਰੀ ਰਹਿ ਜਾਂਦੀ ਹੈ।
ਪੱਠੇ ਦੇ ਲਾਗੇ।
ਸੋ ਘਰ ਵਿਜ਼ਿਟ ਕਰ ਸਕਦੇ ਜੇ ਤੁਸੀਂ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।